ਸਤਿ ਸ੍ਰੀ ਅਕਾਲ ਜੀ। ਅੱਜ ਡਏ ਹਾਂ ਸਬਜ਼ੀ ਲਾਉਣ। ਇਹ ਬਰਸਨ ਲਈ ਬਣਾਇਆ ਥਾਂ। ਸਵੇਰੇ ਪਹਿਲਾਂ ਸੁਪਰ ਸੀਡਰ ਨਾਲ ਥਾਂ ਬਣਾਇਆ ਬਰਸਨ ਵਾਸਤੇ। ਫੇਰ ਹੁਣ ਆਹ ਪਾਈਆਂ ਵੱਟਾਂ। ਤੇ ਫੇਰ ਹੁਣ ਕਹੀ ਨਾਲ ਖੇਲਾਂ ਪਾਈਆਂ। ਤੇ ਲਸਣ ਲਾ ਤਾ ਆ। ਤੇ ਪਾਲਕ ਧਨੀਆ ਲਾ ਤਾ, ਮੂਲੀਆਂ ਤੇ ਬਾਕੀ ਗਾਜਰਾਂ ਤੇ ਗਮੋ ਰਹਿ ਗਏ ਆ। ਉਹ ਹੁਣ ਸ਼ਾਮਾਂ ਪੈ ਗਈਆਂ, ਹੁਣ ਸਵੇਰੇ ਲਾਵਾਂਗੇ। ਸਵੇਰੇ ਆਉਣੀ ਬੱਤੀ 6:30 ਵਜੇ। ਲਾਵਾਂਗੇ ਪਾਣੀ, ਬਰਸਨ ਬੀਜਾਂਗੇ। ਉਹ ਇੱਕ ਕਿਆਰੇ 'ਚ ਤਾਂ ਸਰ੍ਹੋਂ ਬੀਜ ਦਾਂਗੇ। ਹੈਂ? ਸਰ੍ਹੋਂ ਬੀਜ ਦਾਂਗੇ ਤੇ ਬਾਕੀ ਇੱਧਰ ਬਰਸਨ ਬੀਜ ਦਾਂਗੇ। ਫੇਰ ਇਹ ਹੁਣ ਬੀਜਾਂਗੇ ਬਾਕੀ। ਆਹ ਤੇ ਰਹਿ ਗਿਆ, ਆਹ ਤੇ ਨਾਲ ਆਏ ਸਾਰੇ ਜਾਣੇ ਤੇ ਫੇਰ ਇੰਨਾ ਕੁ ਥਾਂ ਬਣਾ ਬਣੂ ਕੇ ਤੇ ਲਾ ਤਾ ਆ। ਬਾਕੀ ਹੁਣ ਸਵੇਰੇ ਦੇਖਾਂਗੇ, ਬੱਤੀ ਆਉਣੀ ਸਵੇਰੇ 6:30। ਬਾਕੀ ਸੁਪਰ ਸੀਡਰ ਚਲਾਇਆ ਅੱਜ ਨਵਾਂ, ਤੇ ਵਧੀਆ ਚੱਲਿਆ ਉਹ ਵੀ। ਦਿਖਾ ਭਾਜੀ, ਵਧੀਆ ਬਣੀ ਪੈਲੀ। ਨਵਾਂ ਲਿਆਂਦਾ ਸੁਪਰ ਸੀਡਰ ਐਰਕਾਂ 8 ਫੁੱਟ। ਉਹ ਅੱਜ ਕੀਤਾ ਚੈੱਕ, ਪਹਿਲਾਂ ਉਹਦੀ ਸ਼ਾਫਟ ਸ਼ੂਫਟ ਵੱਢੀ ਸੀ, ਉਹ ਕਰਕੇ ਸਹੀ ਤੇ ਸਾਰੀ ਦਿਹਾੜੀ ਅੱਜ ਲੰਘ ਗਈ ਇੱਥੇ ਹੀ। ਤੇ ਫੇਰ ਚਲਾਇਆ, ਫੇਰ ਉਹਦਾ ਅੱਜ ਕੀਤਾ ਮਹੂਰਤ। ਬਾਕੀ ਫੇਰ ਹੁਣ ਜਦੋਂ ਕਣਕ ਕੁਣਕ ਬੀਜਾਂਗੇ, ਫੇਰ ਪਾਇਆ ਕਰਾਂਗੇ ਵੀਡੀਓ ਬਣਾ ਕੇ। ਬਾਕੀ ਹੁਣ 11-21 ਆਪਣੀਆਂ ਪੱਕੀ ਜਾਂਦੀਆਂ, ਹੋਈ ਜਾਂਦੀਆਂ ਨਾਲ। ਇਹ ਤੇ ਠੀਕ ਆ, ਤੇਲੇ ਦਾ ਬਚਾ ਰਿਹਾ ਤੇ ਵਧੀਆ ਜਿਹਾ। ਸਪਰੇਅ ਰਾਹ ਰਹਿ ਗਏ ਕਰਨ ਵਾਲੇ 2-4 ਕਿੱਲੇ, ਇਹਨਾਂ ਨੂੰ ਸਵੇਰੇ ਕਰਾਂਗੇ ਸਪਰੇਅ ਨਾਲੇ। ਸਵੇਰੇ ਨਾਲੇ ਬੀਜਾਂਗੇ ਬਰਸਨ। ਬਾਕੀ ਹੁਣ ਚੱਲੀਏ ਘਰ ਨੂੰ। ਤੇ ਇੱਕ ਕਹੀ ਇੱਧਰ ਆ ਜਾਂਦੇ ਆ, ਜਾਂਦੇ ਨੇ ਘਰ ਨੂੰ। ਚੱਲੀਏ ਘਰ ਨੂੰ। ਬਾਬਾ ਡਹਿ ਪਿਆ ਬੋਲਣ, ਪਾਠ ਕਰਨ ਡਹਿ ਪਿਆ ਬਾਬਾ। ਚੱਲੀਏ ਹੁਣ ਘਰ ਨੂੰ, ਹੈਂ।
ਬਾਕੀ ਵਧੀਆ 1509 ਵੱਢੀ ਗਈ ਸਾਰੀ। ਹੁਣ ਰਹਿ ਗਈ ਇਹੋ ਹੀ 1121 ਵੱਢਣ ਵਾਲੀ। ਇਹ ਵੱਢਾਂਗੇ ਠਹਿਰ ਕੇ ਹੁਣ। ਆ ਜਾਓ, ਫੜੀਏ ਕਹੀਆਂ। ਇੱਕ ਹੀ ਫੜ ਲੈ, ਫੜ ਲਈ। ਇੱਕ ਅੱਜ ਲਿਆਂਦੀ ਸੀ ਨਵੀਂ ਕਹੀ, ਇਹ ਵੇਖੀ ਚਲਾ ਕੇ। ਇਹ ਰਾਜਵੀਰਾਂ ਦਾ ਥੋੜ੍ਹੀ ਜਿਹੀ ਭਾਰੀ ਆ, ਇਹ ਹੌਲੀ ਆ। ਇਹ ਹੋ ਗਈ ਸਾਰੀ। ਚਲੋ ਚੱਲੀਏ।
ਚਲੋ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਬਾਕੀ ਹੁਣ ਸਵੇਰੇ ਬਣਾਵਾਂਗੇ।